ਸ਼੍ਰੀ ਵਿਸ਼ਵਕਰਮਾ ਮੰਦਿਰ, ਬੰਗਾ ਰੋਡ, ਫਗਵਾੜਾ ਵਿਖੇ ਹੋਮਿਓਪੈਥਿਕ ਦੇ ਸੰਸਥਾਪਕ ਡਾਕਟਰ ਸੈਮੂਅਲ ਹੈਨੀਵਨ ਦਾ 269ਵਾਂ ਜਨਮ ਦਿਨ ਰੋਇਲ ਸੁਸਾਇਟੀ ਆਫ ਹੋਮਿਓਪੈਥਿਕ ਫਗਵਾੜਾ ਵੱਲੋਂ ਮਨਾਇਆ ਗਿਆ। ਇਸ ਮੌਕੇ ਸੁਸਾਇਟੀ ਪ੍ਰਧਾਨ ਡਾਕਟਰ ਨਿਰੰਜਨ ਦਾਸ ਜਸਵਾਲ ਨੇ ਦੱਸਿਆ ਹੈ ਕਿ ਹੋਮਿਓਪੈਥਿਕ ਦਵਾਈ ਲੈਣ ਨਾਲ ਇਨਸਾਨ ਨੂੰ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦਾ ਅਤੇ ਇਸ ਦੇ ਸੇਵਨ ਨਾਲ ਵਿਅਕਤੀ ਪੂਰੀ ਤਰ੍ਹਾਂ ਤੰਦਰੁਸਤ ਹੋ ਜਾਂਦਾ ਹੈ ਅਤੇ ਬਿਮਾਰੀ ਵੀ ਜੜ੍ਹ ਤੋਂ ਖਤਮ ਹੋ ਜਾਂਦੀ ਹੈ। ਉਹਨਾਂ ਇਹ ਵੀ ਦੱਸਿਆ ਕਿ ਹੋਮਿਓਪੈਥਿਕ ਇੱਕ ਸਰਲ ਅਤੇ ਸਸਤੀ ਦਵਾਈ ਹੈ। ਸਮਾਗਮ ਦੇ ਅੰਤ ਵਿੱਚ ਸ਼੍ਰੀ ਵਿਸ਼ਵਕਰਮਾ ਧੀਮਾਨ ਸਭਾ ਦੇ ਪ੍ਰਧਾਨ ਬਲਵੰਤ ਰਾਏ ਧੀਮਾਨ ਨੇ ਡਾਕਟਰ ਜਸਵਾਲ ਅਤੇ ਡਾਕਟਰ ਤਾਨੀਆ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ। Welcome Punjab ਤੋਂ ਇੰਦਰਜੀਤ ਸ਼ਰਮਾ ਦੀ ਖਾਸੀ ਰਿਪੋਰਟ।
ਡਾਕਟਰ ਸਾਹਿਬ ਦਾ, ਹੋਮਿਓਪੈਥੀ ਡਾਕਟਰ ਜਿਹੜੇ ਸਾਡੇ ਸੈਮੂਅਲ ਹੈਨੀਮੈਨ ਆ, ਉਹਨਾਂ ਦਾ ਜਨਮ ਦਿਨ ਅਸੀਂ ਹਰ ਸਾਲ ਦੀ ਤਰ੍ਹਾਂ ਮਨਾਉਂਦੇ ਹਾਂ। ਐਤਕੀ ਵੀ ਅਸੀਂ ਬੜੇ ਵਧੀਆ ਤਰੀਕੇ ਦੇ ਨਾਲ ਇਹਨੂੰ ਮਨਾਉਣਾ ਚਾਹੁੰਦੇ ਹਾਂ, ਮਨਾਇਆ। ਅਤੇ ਬਾਕੀ ਦਵਾਈਆਂ ਦੇ ਬਾਰੇ ਤਾਂ ਹੁਣ ਜਿੰਨਾ ਆਪਾਂ ਹਰ ਵਾਰੀ ਦੱਸੀਦਾ ਹੀ ਹੈ ਕਿ ਸਾਡੇ ਮਰੀਜ਼ ਕਾਫੀ ਵੱਧ ਗਏ। ਸੰਨ 78 ਤੋਂ ਅਸੀਂ ਇੱਥੇ ਕਰ ਰਹੇ ਹਾਂ ਡਿਸਪੈਂਸਰੀ ਦਾ ਕੰਮ। ਅੱਜ 45 46 ਸਾਲ ਹੋ ਗਏ ਅਸੀਂ ਇੱਥੇ ਆ ਰਹੇ ਹਾਂ। ਬੜਾ ਸਹਿਯੋਗ ਹੈ ਵਿਸ਼ਵਕਰਮਾ ਮੰਦਿਰ ਦਾ ਸਾਨੂੰ, ਅਤੇ ਅੱਗੇ ਵੀ ਸਾਨੂੰ ਇੱਦਾਂ ਹੀ ਸਹਿਯੋਗ ਦਿੰਦੇ ਰਹਿਣ ਤਾਂ ਅਸੀਂ ਹੋਰ ਵੀ ਮਰੀਜ਼ਾਂ ਨੂੰ, ਹੁਣ ਅਸੀਂ 40 ਮਰੀਜ਼ਾਂ ਨੂੰ ਦਵਾਈ ਦੇ ਕੇ ਆਏ ਹਾਂ। ਅੱਜ ਫੇਰ ਆ ਕੇ ਆਪਾਂ ਫੰਕਸ਼ਨ ਕੀਤਾ। ਅੱਗੇ ਵੀ ਅਸੀਂ ਇਹ ਚਾਹੁੰਦੇ ਹਾਂ ਕਿ ਅਸੀਂ ਇੱਦਾਂ ਹੀ ਕਰਦੇ ਰਹੀਏ ਅਤੇ ਹੋਰ ਮਰੀਜ਼ ਵਧਣ ਸਾਡੇ ਅਤੇ ਵਿਸ਼ਵਕਰਮਾ ਮੰਦਿਰ ਦਾ ਨਾਂ ਜਿਹੜਾ ਆ ਉਹ ਉੱਚਾ ਹੋਵੇ। ਮੈਂ ਫੇਰ ਸਾਰਿਆਂ ਨੂੰ ਹੈਨੀਮਨ ਸਾਹਿਬ ਦੇ ਜਨਮ ਦਿਨ ਦੀਆਂ ਵਧਾਈਆਂ ਦਿੰਦਾ।
ਅੱਜ ਡਾਕਟਰ ਹੈਨੀਮੈਨ ਜੀ ਦਾ ਜਿਹੜਾ ਜਨਮ ਦਿਨ ਦਾ, ਵਿਸ਼ਵਕਰਮਾ ਮੰਦਿਰ ਦੇ ਵਿੱਚ ਸਾਡੇ ਹੋਮਿਓਪੈਥਿਕ ਡਿਸਪੈਂਸਰੀ ਜਿਹੜੀ ਚੱਲਦੀ ਆ, ਇਹ ਬਹੁਤ ਪਿਛਲੇ ਸਾਲਾਂ ਤੋਂ ਇੱਥੇ ਅਸੀਂ ਚਲਾ ਰਹੇ ਹਾਂ, ਜਿਹਦੇ ਵਿੱਚ ਹੋਮਿਓਪੈਥਿਕ ਦੇ ਜਿੰਨੇ ਵੀ ਡਾਕਟਰ ਸਾਹਿਬਾਨ, ਜਿਹੜੇ ਕਿ ਹਰੇਕ ਸਾਲ ਦੀ ਤਰ੍ਹਾਂ ਅੱਜ ਵੀ ਬਹੁਤ ਵਧੀਆ ਢੰਗ ਦੇ ਨਾਲ ਜਿਹੜਾ ਜਨਮ ਦਿਨ ਅਸੀਂ ਮਨਾ ਰਹੇ ਹਾਂ। ਅਸੀਂ ਗਾਹਾਂ ਆਉਣ ਵਾਲੇ ਸਮਿਆਂ 'ਚ ਵੀ ਇੱਦਾਂ ਹੀ ਆ ਕਿ ਇੱਥੇ ਇਹ ਸੇਵਾ ਕਰਦੇ ਰਹਿਣ ਅਤੇ ਇੱਦਾਂ ਹੀ ਡਾਕਟਰ ਹਨੂੰਮਾਨ ਜੀ ਦਾ ਜਿਹੜਾ ਜਨਮ ਦਿਹਾੜਾ ਅਸੀਂ ਬਹੁਤ ਜਿਹੜੇ ਧੂਮ ਧਾਮ ਨਾਲ ਮਨਾਇਆ ਕਰੀਏ। ਬਾਕੀ ਮੈਂ ਹੋਰ ਸਾਰੇ ਜਿੰਨੇ ਵੀ ਇੱਥੇ ਪੇਸ਼ੈਂਟ ਜਾਂ ਹੋਰ ਦਵਾਈ ਲੈਣ ਆਉਂਦੇ ਆ ਕਿ ਜਿਹੜੇ ਵੀ ਇਸ ਹੋਮਿਓਪੈਥੀ ਦੀ ਦਵਾਈ ਦੇ ਨਾਲ ਬਹੁਤ ਵਧੀਆ ਅੱਜ ਕੱਲ੍ਹ ਜਿਹੜਾ ਕਿ ਇਲਾਜ ਹੋ ਰਿਹਾ, ਆਪਣਾ ਜਿਹੜਾ ਵੀ ਸਿਹਤ ਦੀ ਤੰਦਰੁਸਤੀ ਵਾਸਤੇ ਜਿਹੜਾ ਵੀ ਕੋਈ ਵੀ ਇਹ ਜਿਹੜੀ ਦਵਾਈ ਆ, ਜਿਹੜਾ ਇਹਨਾਂ ਅਵਿਸ਼ਕਾਰ ਕੀਤਾ ਸੀ, ਇਹਦਾ ਸਾਰੇ ਜਣੇ ਇਹਦਾ ਸਹਿਯੋਗ ਲੈਣ ਅਤੇ ਜੈ ਸ਼੍ਰੀ ਵਿਸ਼ਵਕਰਮਾ ਜੀ।